ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਤੁਹਾਨੂੰ ਆਪਾਂ ਦੱਸਾਂਗੇ ਪਾਕਿਸਤਾਨੀ ਸਲਵਾਰ। ਦੇਖੋ, ਚਾਰ ਤੈਵਾਂ ਲੈ ਲਈਆਂ। ਇਹਨੂੰ ਆ ਚਾਰ ਤੈਵਾਂ ਲੱਤੀਆਂ ਆਪਾਂ, ਇਹਨੂੰ ਫੋਲਡ ਕਰ ਲੈਣਾ ਤੇ ਬੰਦ ਵਾਲੀ ਸਾਈਡ ਸਾਡੇ ਵਾਲੇ ਬੰਨੇ ਰੱਖਣੀ ਆ। ਇੱਥੋਂ ਆਪਾਂ ਲੱਤਾ ਚੌਦਾਂ ਇੰਚ ਦਾ ਨਿਸ਼ਾਨ ਲਗਾਵਾਂਗੇ।
ਲੰਬਾਈ ਤੋਂ ਦੋ ਇੰਚ ਆਪਾਂ ਐਕਸਟਰਾ ਰੱਖਾਂਗੇ ਇਲਾਸਟਿਕ ਵਾਸਤੇ।
ਉਹ ਤੋਂ ਬਾਅਦ ਚ ਰੀਲ ਰੱਖਾਂਗੇ ਸਾਢੇ ਅਠੱਤੀ ਇੰਚ ਲੰਬਾਈ, ਅੱਠ ਇੰਚ ਦਾ ਆਪਾਂ ਇੱਧਰੋਂ ਰੱਖਾਂਗੇ ਮੋਰੀ ਤੇ ਬਾਰਾਂ ਇੰਚ ਦਾ ਆਸਨ ਇੱਦਾਂ ਰੱਖਣਾ, ਬਾਰਾਂ ਇੰਚ ਨਿਸ਼ਾਨ ਲਗਾਉਣਾ, ਉੱਧਰੋਂ ਇੰਨਾ ਮਿਲਾ ਲੈਣਾ ਵਾ। ਇਕਵੰਜਾ ਸੈਂਟੀਮੀਟਰ ਇੱਕੀ ਇੰਚ ਬਣਦਾ ਵਾ ਇੱਥੋਂ ਤੱਕ ਲੰਬਾਈ, ਤੇ ਇਹਨੂੰ ਇਹਦਾ ਨਾਲ ਇੱਦਾਂ ਕਰਕੇ ਇਹਨੂੰ ਮਿਲਾ ਲੈਣਾ ਵਾ। ਇਹਦਾ ਇੱਦਾਂ ਨੂੰ ਕਟਿੰਗ ਕਰ ਲੈਣਾ ਵਾ। ਜਿਹੜਾ ਆਪਾਂ ਰੱਖਿਆ ਵਾ ਆਸਨ ਤੋਂ, ਇਹ ਇਕਵੰਜਾ ਸੈਂਟੀਮੀਟਰ ਇੱਕੀ ਇੰਚ ਹੈ, ਧਿਆਨ ਰੱਖਿਓ। ਜੇ ਕੋਈ ਸਮਝ ਲੱਗੇ ਪੁੱਛ ਸਕਦੇ ਹੋ। ਇੱਥੋਂ ਆਪਾਂ ਡੇਢ ਇੰਚ ਦਾ ਡਾਊਨ ਕਰਾਂਗੇ ਅੱਗੋਂ, ਦੋ ਪੱਲੇ ਕੱਟਣੇ ਨੇ ਬਸ। ਇਹਨੂੰ ਇੱਦਾਂ ਕਰਕੇ ਕੱਪੜੇ ਉਠਾਵਾਂਗੇ, ਇਹਨੂੰ ਇੱਦਾਂ ਕਰਕੇ ਪਹਿਲਾਂ ਅਟੈਚ ਕਰ ਲਓ, ਸਿਲਾਈਆਂ ਲਗਾ ਲੈਣੀਆਂ ਵਾ। ਇਹਨੂੰ ਬਾਅਦ 'ਚ ਕੱਪੜੇ ਨੂੰ ਇੱਦਾਂ ਸੈਂਟਰ 'ਚ ਸੀਨ ਆ ਗਈ ਆ ਅਤੇ ਸਾਈਡਾਂ ਤੋਂ ਬੰਦ ਆ ਗਈ ਆ, ਤੇ ਥੱਲੇ ਵੀ ਆਪਾਂ ਨੂੰ ਸਿਲਾਈ ਲਗਾ ਲਾਂਗੇ। ਇਹ ਐਵੇਂ ਮੈਂ ਤੁਹਾਨੂੰ ਪਿੰਨ ਲਗਾ ਕੇ ਦੱਸਣ ਦਿਆਂ ਮੈਂ। ਤੇ ਉਹ ਤੋਂ ਬਾਅਦ ਇਲਾਸਟਿਕ ਲਾਵਾਂਗੇ। ਜਿੰਨੀ ਕਮਰ ਹੋਵੇ ਉਹ ਤੋਂ ਸੱਤ ਇੰਚ ਘਟਾ ਕੇ ਆਲ ਰਾਊਂਡ ਤੁਸੀਂ ਇਲਾਸਟਿਕ ਪਾ ਲੈਣਾ ਵਾ। ਬਹੁਤ ਹੀ ਪਿਆਰੀ ਸਲਵਾਰ ਬਣਦੀ ਏ। ਇਹ ਤੁਹਾਨੂੰ ਪਿੰਨ ਲਗਾ ਕੇ ਤਾਂ ਦੱਸਣ ਦਿਆਂ, ਸਟਿਚਿੰਗ ਨਹੀਂ ਕਰਨ ਦਿਆ ਕਿ ਇੱਥੇ ਤੇ ਸਿਲਾਈ ਲੱਗਣੀ ਆ। ਇਹਨੂੰ ਇੱਦਾਂ ਕਰਕੇ ਫੋਲਡ ਕਰਨਾ ਜਿੱਦਾਂ ਤੁਸੀਂ ਇਲਾਸਟਿਕ ਕਰਦੇ ਹੋ। ਇਹ ਇਲਾਸਟਿਕ ਦੇਖੋ ਪੈ ਗਿਆ ਵਾ ਤੇ ਇਸੇ ਤਰ੍ਹਾਂ ਹੀ ਬਣਦੀ ਸਲਵਾਰ। ਧੰਨਵਾਦ ਜੀ ਵੀਡੀਓ ਦੇਖਣ ਲਈ।